ਹਾਂਜੀ, ਬਹੁਤ ਸਾਰੇ ਲੋਕ ਪੁੱਛਦੇ ਨੇ ਕਿ ਇਹਨਾਂ ਦਿਨਾਂ ਵਿੱਚ ਕੈਨੇਡਾ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ। ਤਾਂ ਕੈਨੇਡਾ ਕੋਈ ਮਾੜਾ ਨਹੀਂ, ਕੋਈ ਮਾੜੀ ਕੰਟਰੀ ਨਹੀਂ, ਤੁਸੀਂ ਜਦੋਂ ਜੀ ਚਾਹੇ ਆ ਸਕਦੇ ਆ। ਪਰ ਆਉਣ ਤੋਂ ਪਹਿਲਾਂ ਕਿਹੜੀਆਂ ਗੱਲਾਂ ਤੁਹਾਡੇ ਜਿਹੜੀਆਂ ਧਿਆਨ ਵਿੱਚ ਹੋਣੀਆਂ ਚਾਹੀਦੀਆਂ ਨੇ ਤੇ ਇਹਨਾਂ ਦਿਨਾਂ ਵਿੱਚ ਕੈਨੇਡਾ ਆਉਣ ਤੋਂ ਪਹਿਲਾਂ ਕਿਹੜੇ ਕੰਮ ਤੁਹਾਨੂੰ ਕਰਨੇ ਚਾਹੀਦੇ ਨੇ, ਉਹ ਮੈਂ ਤੁਹਾਨੂੰ ਇਸ ਵੀਡੀਓ 'ਚ ਦੱਸ ਦਿੰਦਾ। ਤਾਂ ਉਹ ਤੋਂ ਪਹਿਲਾਂ ਮੈਂ ਇੱਕ ਤੁਹਾਨੂੰ ਉਦਾਹਰਨ ਦਿੰਦਾ, ਇੱਥੇ ਜਿਹੜੀ ਕੁੜੀ ਆਈ ਹੋਈ ਆ ਤੇ ਉਹਨੇ ਕਿਹੜੀਆਂ ਮੁਸ਼ਕਲਾਵਾਂ ਦੇਖੀਆਂ ਤੇ ਕੀ ਉਹਨੂੰ ਹੁਣ ਫੇਸ ਕਰਨਾ ਪੈਂਦਾ। ਮੇਰੀ ਕਲਾਸਮੇਟ ਕੁੜੀ ਆ, ਉਹਨੇ ਜਿੱਦਾਂ ਮੈਨੂੰ ਦੱਸਿਆ ਤਾਂ ਉੱਦਾਂ ਮੈਂ ਤੁਹਾਨੂੰ ਦੱਸਦਾ। ਉਹ ਸਾਲ ਪਹਿਲਾਂ ਇੱਥੇ ਆਈ ਸੀ ਕੈਨੇਡਾ ਤੇ ਇੰਡੀਆ ਸੀ ਜਦੋਂ ਉਸਨੇ ਕੀ LMI ਲਈ ਹੋਈ ਸੀਗੀ ਕਿਸੇ EMPLOYER ਤੋਂ ਇੱਧਰ। ਉਹਨੂੰ ਵੀਜ਼ਾ ਮਿਲ ਗਿਆ, ਪਰ ਜਦੋਂ ਇੱਧਰ ਆਈ ਉਸ EMPLOYER ਨੇ ਉਹਨੂੰ ਕੰਮ ਨਹੀਂ ਦਿੱਤਾ ਤੇ ਬਾਅਦ ਚ ਕੀ ਆ, ਉਹਨੇ 30 ਲੱਖ ਜਿਹੜਾ ਉਸ EMPLOYER ਨੂੰ ਦਿੱਤਾ ਹੋਇਆ ਸੀਗਾ, ਮਤਲਬ ਜੋ ਵੀ ਇੱਧਰ ਕੰਪਨੀ ਦਾ ਮਾਲਕ ਸੀਗਾ, ਨਾ ਤਾਂ ਉਹਨੂੰ ਉਹਨੇ ਕੰਮ ਦਿੱਤਾ ਤੇ ਜਦੋਂ ਉਹਨੂੰ ਉੱਥੇ ਕੰਮ ਹੀ ਨਹੀਂ ਮਿਲਿਆ ਤਾਂ ਫਿਰ ਉਹਦਾ ਜਿਹੜਾ ਅੱਗੇ ਪ੍ਰੋਸੈਸ ਕੀ ਚੱਲਣਾ ਸੀਗਾ ਤੇ PR ਹੋਣਾ ਵੀ ਮੁਸ਼ਕਲ ਹੋ ਜਾਂਦਾ, ਨਾ ਹੀ ਫਿਰ ਉਹਦਾ ਉਹਨੇ ਵੀਜ਼ਾ ਵਧਾਇਆ। ਤਾਂ ਹੁਣ ਗੱਲ ਦੂਜੀ ਆ, ਉਸ ਕੁੜੀ ਨੇ ਕੀ ਆ 30 ਲੱਖ ਰੁਪਈਆ ਲਾ ਕੇ LMI ਲਈ, ਫਿਰ ਉਸ ਤੋਂ ਬਾਅਦ ਇੱਧਰ 25 ਲੱਖ ਜਿਹੜਾ 20 ਤੋਂ 25 ਲੱਖ ਕੀ ਆ ਉਹਦਾ ਸਟੱਡੀ ਪਰਮਿਟ ਜਦੋਂ ਉਹਨੇ ਲਿਆ ਤੇ ਗਾਂਹ ਉਹਨੇ ਕੋਰਸ ਲਿਆ, ਉਹਦੀ ਫੀਸ ਭਰੀ, ਤਾਂ ਉਹਨੂੰ ਕੀ ਆ 60 ਲੱਖ ਚ ਪੈ ਗਿਆ ਕੈਨੇਡਾ ਆਉਣਾ ਆਉਣਾ। ਤੇ ਇੱਧਰ ਆ ਕੇ ਕੀ ਆ ਉਹਨੇ ਕੰਮ ਸਿਰਫ ਕੀਤਾ 24 ਘੰਟੇ ਤੇ 24 ਘੰਟਿਆਂ ਨਾਲ ਉਹਦੀ ਫੀਸ ਹੀ ਮਸਾਂ ਕਹਿ ਸਕਦੇ ਆਪਾਂ ਨਿਕਲੀ ਤੇ ਹੋਰ ਵੀ ਬਹੁਤ ਸਾਰੇ ਖਰਚੇ ਹੁੰਦੇ ਆ। ਤਾਂ ਉਹਨੂੰ ਕੀ ਆ ਕੈਨੇਡਾ ਜਿਹੜਾ 1.5 ਤੋਂ 2 ਸਾਲਾਂ ਦੇ ਵਿੱਚ ਕੀ ਆ 60 ਲੱਖ ਵਿੱਚ ਪੈ ਗਿਆ ਤੇ ਪੈਸਾ ਉਹ ਕਹਿੰਦੀ ਮੈਂ ਹਾਲੇ ਇੱਕ ਘਰੇ ਭੇਜਿਆ ਨਹੀਂ ਤੇ ਜਿਹੜੀ ਮੈਂ ਸਟੱਡੀ ਲਈ ਆ ਉਹਦੇ ਪੈਸੇ ਵੀ ਆ ਘਰੋਂ ਮੰਗਾਏ। ਤਾਂ ਹੁਣ ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਜੇ ਤੁਸੀਂ ਕੈਨੇਡਾ ਆਉਣਾ ਤਾਂ ਤੁਹਾਡੇ ਕੋਲ ਕੀ ਇੱਕ ਪ੍ਰੋਪਰ ਪਲਾਨ ਹੋਣਾ ਚਾਹੀਦਾ। ਜਿਹੜਾ ਤੁਸੀਂ ਕਾਲਜ ਲੈ ਰਹੇ ਆ, ਕੀ ਉਹ ਪਬਲਿਕ ਕਾਲਜ ਹੈ, ਉੱਥੇ ਤੁਹਾਨੂੰ ਵਰਕ ਪਰਮਿਟ ਤੇ ਜਾਂ ਫਿਰ ਅੱਗੇ PR ਵਿੱਚ ਕੋਈ ਆਪਾਂ ਮੁਸ਼ਕਲ ਤਾਂ ਨਹੀਂ ਆਉਂਦੀ। ਤਾਂ ਇੱਦਾਂ ਸਾਰੀਆਂ ਚੀਜ਼ਾਂ ਕੀ ਆ ਤੁਹਾਨੂੰ ਵੇਖਣੀਆਂ ਪੈਣੀਆਂ। ਬਹੁਤ ਸਾਰੇ ਰੂਲ ਹੈ ਜਿਹੜੇ ਚੇਂਜ ਹੋ ਗਏ ਨੇ, ਪਹਿਲਾਂ ਵਾਂਗੂ ਆ ਜਿਹੜਾ ਆਸਾਨੀ ਨਾਲ ਇੱਥੇ ਆ ਕੇ ਤੁਸੀਂ ਕਿਸੇ ਵੀ ਕਾਲਜ ਵਿੱਚ ਸਟੱਡੀ ਕਰਕੇ ਕੀ ਆ ਵਰਕ ਪਰਮਿਟ ਅੱਗੇ ਫਿਰ PR ਨਹੀਂ ਲੈ ਸਕਦੇ। ਤਾਂ ਇਹ ਚੀਜ਼ਾਂ ਅੱਜ ਦੇ ਟਾਈਮ 'ਚ ਦੇਖਣੀਆਂ ਬਹੁਤ ਜ਼ਰੂਰੀ ਨੇ। ਦੂਜੀ ਗੱਲ ਹੈ ਕਿ EMPLOYER ਹੈ ਚਾਹੇ ਤੁਹਾਡਾ ਏਜੰਟ ਹੈ, ਉਹ ਤੁਹਾਨੂੰ ਸਾਰੀਆਂ ਗੱਲਾਂ ਨਹੀਂ ਦੱਸਦਾ ਕਿ ਤੁਸੀਂ ਕੈਨੇਡਾ ਵਿੱਚ ਕੀ ਕਰਨਾ ਕੀ ਨਹੀਂ ਕਰਨਾ, ਉਹ ਸਾਰੀਆਂ ਗੱਲਾਂ ਨਹੀਂ ਦੱਸਦਾ। ਤਾਂ ਇੱਧਰ ਤੁਹਾਡੇ ਜੋ ਵੀ ਰਿਸ਼ਤੇਦਾਰ ਹੈ, ਜੋ ਵੀ ਫਰੈਂਡ ਹੈ, ਤਾਂ ਉਹਨਾਂ ਨਾਲ ਇੰਨਾ ਕੁ ਲਿੰਕ ਬਣਾ ਕੇ ਰੱਖੋ ਕਿ ਤੁਹਾਨੂੰ ਇੱਧਰ ਕੰਮ ਮਿਲਣ ਵਿੱਚ ਉਹ ਰੈਫਰ ਕਰ ਦੇਣ, ਰੈਫਰੈਂਸ ਪਾ ਦੇਣ ਤੁਹਾਡੀ, ਕਿਉਂਕਿ ਇੱਥੇ ਕੰਮ ਹੈ ਰੈਫਰੈਂਸ ਤੋਂ ਬਿਨਾਂ ਨਹੀਂ ਮਿਲਦਾ। ਬੰਦੇ ਨੂੰ ਆਪਣੇ ਆਪ ਲੱਭਣ ਤੇ ਮਿਲ ਜਾਂਦਾ, ਤਾਂ ਉਦੋਂ ਤੱਕ ਬੰਦਾ ਕੀ ਆ ਬਹੁਤ ਲੇਟ ਹੋ ਜਾਂਦਾ, 5-6 ਮਹੀਨੇ ਲੱਗ ਜਾਂਦੇ ਆ ਜੇ ਬੰਦੇ ਨੇ ਆਪਣੇ ਆਪ ਕੰਮ ਲੱਭਣਾ ਹੋਵੇ। ਤਾਂ ਦੋਸਤਾਂ ਨਾਲ, ਆਪਣੇ ਰਿਸ਼ਤੇਦਾਰਾਂ ਨਾਲ ਬਣਾ ਕੇ ਰੱਖੋ ਕਿ ਇੱਕ ਵਾਰੀ ਤੁਸੀਂ ਇੱਥੇ ਆ ਕੇ ਕੀ ਆ ਤੁਹਾਡੇ ਪੈਰ ਲੱਗ ਜਾਣ, ਤੁਸੀਂ ਕੀ ਆ ਸੈੱਟ ਹੋ ਜਾਓ। ਧੰਨਵਾਦ।